आसमान पे जहां भी। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।
ਮੇਰਾ ਨਾਮ ਸਨਾਬਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਨਾਲ ਮੇਰੇ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਮਸੀਹ ਜੀ, ਸਾਡੇ ਜਨਰਲ ਸਕੱਤਰ ਜੌਨ ਸਿੰਘ ਜੋਨੀ ਜੀ ਔਰ ਨਾਲ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਪ੍ਰਧਾਨ ਹਮੀਦ ਮਸੀਹ ਜੀ। ਅਸੀਂ ਅੱਜ ਇੱਕ ਸਾਂਝੇ ਤੌਰ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਆ, ਕਿਉਂਕਿ ਇਸ ਟਾਈਮ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਇੱਕ ਢਾਹ ਲਾਉਣ ਦੇ ਲਈ ਬਾਬਾ ਗੁਰਪ੍ਰੀਤ ਸਿੰਘ ਜਿਹੜਾ ਆਇਆ, ਜਿਹਨੇ ਬੀਤੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਬੀਬੀ ਵਨੀਤ ਕੌਰ ਨੂੰ ਨਾਲ ਲੈ ਕੇ। ਔਰ ਦੇਖੋ, ਵਨੀਤ ਕੌਰ ਦੀ ਮਨਸ਼ਾ ਪਤਾ ਨਹੀਂ ਕੀ ਆ ਜਾਂ ਕੀ ਨਹੀਂ ਆ, ਲੇਕਿਨ ਬਾਬੇ ਗੁਰਪ੍ਰੀਤ ਕੌਰ ਦੀ ਜਿਹੜੀ ਮਨਸ਼ਾ ਹੈ, ਬਾਬਾ ਗੁਰਪ੍ਰੀਤ ਸਿੰਘ ਦੀ ਜਿਹੜੀ ਮਨਸ਼ਾ ਆ, ਉਹ ਮਨਸ਼ਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਆ। ਉਹਦੇ ਕਰਕੇ ਉਹ ਟਾਰਗੇਟ ਕਰ ਰਹੇ ਔਰ ਅੱਜ ਤੋਂ 5 ਸਾਲ ਪਹਿਲਾਂ ਵੀ ਇਹਨੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਕੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹ ਟੁੱਟੇ। ਅਸੀਂ ਜਿਹੜਾ ਪਰਚਾ ਨੰਬਰ ਹੈਗਾ ਵਾ, FIR number 126, ਥਾਣਾ ਸਦਰ ਦੇ ਵਿੱਚ ਹੀ ਹੈ ਮੇਰੇ ਖਿਆਲ ਨਾਲ, ਹਾਂ, ਦਰਜ ਹੋਈ ਆ। ਉਹਦੇ ਤਹਿਤ ਜਿਹੜੇ ਇੱਥੇ ਜਿਹੜੇ ਪਰਚਾ ਦਰਜ ਹੋਇਆ ਵਾ, ਅਸੀਂ ਸਰਕਾਰ ਦੇ ਕੋਲੋਂ ਔਰ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਕਿ 7 ਦਿਨਾਂ ਦੇ ਵਿੱਚ ਵਿੱਚ ਇਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅਗਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਜਿਹੜਾ ਸਾਡਾ ਮਸੀਹ ਸਮਾਜ ਆ, ਪੂਰਾ ਸਮੁੱਚੇ ਤੌਰ ਦੇ ਉੱਤੇ ਅਸੀਂ ਪ੍ਰੋਪਰਲੀ ਸੰਘਰਸ਼ ਵਿੱਢਾਂਗੇ, ਕਿਉਂਕਿ ਇਹ ਇਕੱਲੇ ਇੱਕ ਚਰਚ ਤੇ ਅਟੈਕ ਨਹੀਂ ਆ, ਸਾਡੇ ਮਾਣਯੋਗ ਪਾਸਟਰ ਅਪੋਸਟਲ ਅੰਕੁਰ ਨਰੂਲਾ ਜੀ ਉੱਤੇ ਜਾਂ ਉਹਨਾਂ ਦੇ ਉੱਤੇ ਅਟੈਕ ਨਹੀਂ ਆ, ਪੂਰੀ ਕ੍ਰਿਸਚੀਅਨਿਟੀ ਤੇ ਅਟੈਕ ਆ ਔਰ ਪੂਰੀ ਕ੍ਰਿਸਚੀਅਨਿਟੀ ਇਕਜੁੱਟ ਹੋ ਕੇ ਇਹ ਪੂਰੇ ਸੰਘਰਸ਼ ਨੂੰ ਵਿੱਢੇਗੀ।
ਕਹਿਣਾ ਸਾਡਾ ਇਹੋ ਹੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ FIR ਇਹਨਾਂ ਤੇ ਦਰਜ ਹੋਈ ਆ, ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ 41 ਏ ਦਾ ਇੱਕ ਨੋਟਿਸ ਦੇਣਾ ਹੁੰਦਾ, ਉਹ ਦੇ ਰਹੇ ਆ। ਜਿਹੜਾ ਸਾਡੇ ਆਗੂਆਂ ਨੇ ਦੱਸਿਆ, ਮਸੀਹ ਭਾਈਚਾਰੇ ਦੇ ਆਗੂਆਂ ਨੇ, ਸਾਡੇ ਭਰਾਵਾਂ ਨੇ ਦੱਸਿਆ ਵੀ 7 ਦਿਨ ਦਾ ਅਸੀਂ ਇਹਨਾਂ ਨੂੰ ਟਾਈਮ ਦੇ ਰਹੇ ਆ। 7 ਦਿਨ ਦੇ ਵਿੱਚ ਵਿੱਚ ਅਗਰ ਪ੍ਰਸ਼ਾਸਨ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦਾ ਵਾ ਤੇ ਬਹੁਤ ਵਧੀਆ ਗੱਲ ਹੈ, ਨਹੀਂ ਤੇ ਮਸੀਹ ਭਾਈਚਾਰਾ ਰੋਡ ਤੇ ਉਤਰੇਗਾ ਔਰ ਅਸੀਂ ਵੱਡਾ ਸੰਘਰਸ਼ ਕਰਾਂਗੇ ਔਰ ਇਹਨੂੰ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ।
ਇੱਕ ਤੁਹਾਡੀ ਡਿਮਾਂਡ ਸੀਗੀ ਕਿ ਜਿਹੜਾ NRI ਬਾਬਾ ਨਾਲ ਬੈਠਾ ਹੋਇਆ ਸੀ, ਉਹਦਾ ਜਿਹੜਾ ਪਾਸਪੋਰਟ ਜ਼ਬਤ ਕੀਤਾ ਜਾਵੇ।
ਜੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਤੀ ਆ, LOC ਜਾਰੀ ਕਰ ਰਹੇ ਨੇ ਔਰ ਉਹਨਾਂ ਨੇ ਐਮਬੈਸੀਆਂ ਨੂੰ ਵੀ ਮੈਸੇਜ ਭੇਜਤਾ ਵਾ, ਇਹਨੂੰ ਬੰਦੇ ਨੂੰ ਬਾਹਰ ਨਹੀਂ ਭੱਜਣ ਦਿੱਤਾ ਜਾਊਗਾ। ਇਹ ਜਿਹੜਾ ਬਾਰ-ਬਾਰ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ, ਮੈਂ ਦੱਸਣਾ ਚਾਹੁੰਦਾ ਵੀ ਮਸੀਹ ਭਾਈਚਾਰਾ ਤੈਨੂੰ ਕਦੀ ਮਾਫ ਨਹੀਂ ਕਰੇਗਾ, ਕਿਉਂਕਿ ਤੂੰ ਸਿੱਖ ਭਾਈਚਾਰੇ ਨੂੰ ਔਰ ਮਸੀਹ ਭਾਈਚਾਰੇ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਸਿੱਖ ਜਿਹੜੇ ਸਾਡੇ ਵੱਡੇ ਭਰਾ ਨੇ, ਅਸੀਂ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਆ, ਮਗਰ ਤੇਰੇ ਵਰਗੇ ਢੋਂਗੀ ਬਾਬਿਆਂ ਨੂੰ ਅਸੀਂ ਛੱਡਣਾ ਨਹੀਂ ਆ। ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜ਼ਰੂਰ ਸੁਟਾਵਾਂਗੇ ਔਰ ਤੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਅੱਗੇ ਵੀ ਕਰਵਾਈ ਜਾਏਗੀ।
ਗੌਰਵ ਜੀ, ਹੋਰ ਚਰਚ ਵੀ ਹੈ, ਮਗਰ ਮੈਡਮ ਵੱਲੋਂ ਅੰਕੁਰ ਨਰੂਲੇ ਨੂੰ ਬਾਰ-ਬਾਰ ਟਾਰਗੇਟ।
ਦੇਖੋ, ਤੁਹਾਨੂੰ ਦੱਸਿਆ ਜਿੱਦਾਂ ਵੀ ਹੁਣੇ ਸਾਡੇ ਭੈਣਾਂ ਨੇ ਦੱਸਿਆ, ਭਰਾਵਾਂ ਨੇ ਵੀ ਦੱਸਿਆ ਵੀ ਜਿਹੜੀ ਉਹ ਮੈਡਮ ਹੈਗੀ ਆ, ਉਹ ਪੈਸਿਆਂ ਦੀ ਮੰਗ ਕਰਦੀ ਆ। ਅਸੀਂ ਉਹਨੂੰ ਪੈਸੇ ਨਹੀਂ ਦੇ ਸਕਦੇ। ਅਸੀਂ ਆਪਣੇ ਗਰੀਬ ਭੈਣ ਭਰਾਵਾਂ ਦੀ ਸਾਰ ਜ਼ਰੂਰ ਲੈ ਸਕਦੇ ਹਾਂ, ਮਗਰ ਇਦਾਂ ਦੇ ਲੋਕਾਂ ਨੂੰ ਅਸੀਂ ਪੈਸੇ, ਬਲੈਕਮੇਲਰਾਂ ਨੂੰ ਪੈਸੇ ਨਹੀਂ ਦੇ ਸਕਦੇ। ਸਾਡੇ ਕੋਲ 10 ਕਰੋੜ ਰੁਪਈਆ ਔਰ 10 ਕਿੱਲੇ ਜਗ੍ਹਾ ਇਹ ਮੰਗਦੇ। ਤੁਹਾਨੂੰ ਪਿਛਲੇ ਵੀਡੀਓ ਵੀ ਤੁਹਾਨੂੰ ਦਿਖਾਈਆਂ ਔਰ ਤੁਹਾਨੂੰ ਸਾਰਾ ਪਿਛਲੀ ਪ੍ਰੈਸ ਕਾਨਫਰੰਸ 'ਚ ਤੁਹਾਨੂੰ ਦੱਸਿਆ ਵੀ ਸੀ।
ਇੱਕ ਤੁਸੀਂ ਮੰਗ ਕੀਤੀ ਹੈ ਕਿ ਅਸੀਂ ਇਹਨਾਂ ਦੇ ਜਿਹੜੇ ਬੈਂਕ ਅਕਾਊਂਟ ਹੈ, ਉਹ ਵੀ ਪ੍ਰਸ਼ਾਸਨ ਨੂੰ ਕਵਾਂਗੇ ਚੈੱਕ ਕੀਤੇ ਗਏ, ਕਿਉਂਕਿ ਤੁਹਾਡੇ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਬਾਹਰੋਂ ਫੰਡਿੰਗ ਹੋ ਰਹੀ ਹੈ।
ਸਰਕਾਰ ਦੇਖੇ ਇਹਨੂੰ, ਸਰਕਾਰ ਦੇਖੇ, ਪ੍ਰਸ਼ਾਸਨ ਦੇਖੇ।
ਬਿਲਕੁਲ ਜੀ, ਬਿਲਕੁਲ। ਸਰਕਾਰ ਦੇਖੇ ਜੀ, ਉਹ ਪ੍ਰਸ਼ਾਸਨ ਦੇਖੇ ਸਾਰਾ। ਅਸੀਂ ਤੇ ਬੇਨਤੀ ਕਰਨੀ ਆ, ਅਸੀਂ ਬੇਨਤੀ ਕਰ ਰਹੇ ਆ ਔਰ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੰਗ ਪੱਤਰ ਵੀ ਦਿੱਤੇ ਆ, ਉੱਥੇ ਵੀ ਇਹਨਾਂ ਦੇ ਉੱਪਰ ਜ਼ਰੂਰ ਕੜੀ ਤੋਂ ਕੜੀ ਕਾਰਵਾਈ ਕਰਵਾਈ ਜਾਏਗੀ।
ਕਿੰਨੀ ਕੁ ਦੇਰ ਹੋਰ ਲੱਗੇਗੀ ਕਿ ਜੇ ਹੋਰ ਵੀ ਜਗ੍ਹਾ ਦੇ ਉੱਤੇ FIR launch ਹੋ ਜਾਏਗੀ? ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ।
ਤੁਹਾਨੂੰ ਦੱਸਿਆ ਵੀ ਦੇਖੋ, 7 ਦਿਨ ਤੇ ਅਸੀਂ ਦਿੱਤੇ ਆ। ਜਲੰਧਰ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਜਲੰਧਰ ਪੁਲਿਸ ਕਮਿਸ਼ਨਰ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਸਾਡੀ ਉਹਨਾਂ ਨੇ ਬੇਨਤੀ ਸੁਣੀ ਆ। ਜਿਹੜੇ ਆ ਢੋਂਗੀ ਬਾਬੇ ਜਿਹੜੇ ਆਪਣਾ ਮੂੰਹ ਚੁੱਕ ਕੇ ਆ ਜਾਂਦੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਉਹ ਤੇ FIR ਦਰਜ ਕੀਤੀ ਆ ਔਰ ਜਿਹੜੀ ਉਹ ਸ਼ਰਾਰਤਨ ਔਰਤ ਆ, ਉਹ ਤੇ FIR ਦਰਜ ਕੀਤੀ ਸੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਵੀ 7 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਫੜਿਆ ਜਾਵੇ, ਕਿਉਂਕਿ ਜਿਹੜਾ ਵਾ ਇਹ ਬਾਰ-ਬਾਰ ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਵੀਡੀਓ ਪਾ ਕੇ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾ ਰਹੇ ਨੇ।
ਅੱਛਾ, ਇੱਕ ਮਿੰਟ, ਮੈਂ ਤੁਹਾਨੂੰ
ਮੈਂ ਚੇਅਰਮੈਨ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਔਰ ਮੈਂ ਆਪ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਜੋ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪਾਸਟਰ ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਦੇ ਖਿਲਾਫ ਜਿਹੜਾ ਇੱਕ ਸ਼ਰਾਰਤੀ ਅਨਸਰ ਬਾਬਾ ਗੁਰਪ੍ਰੀਤ, ਜਿਹਨੇ ਕਾਫੀ ਅਪਸ਼ਬਦ ਬੋਲੇ, ਤੇ ਉਹਦੇ ਸਬੰਧ ਦੇ ਵਿੱਚ ਜਿਹੜੀ ਉਹਦੇ ਉੱਪਰ ਜਿਹੜੀ FIR ਦਰਜ ਉਹ ਹੋ ਚੁੱਕੀ ਆ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦੇ ਕਿ 7 ਦਿਨ ਦਾ ਜਿੰਨੇ ਵੀ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜੀ, ਹੋਰ ਵੀ ਜਿਹੜੇ ਜ਼ਿੰਮੇਵਾਰ ਭਰਾ ਇੱਥੇ ਆਏ ਨੇ, ਸਾਰਿਆਂ ਨੇ ਸਾਂਝੀ ਕਾਨਫਰੰਸ ਕੀਤੀ ਆ ਕਿ 7 ਦਿਨ ਦਾ ਅਲਟੀਮੇਟਮ ਦਿੱਤਾ, ਜੇ 7 ਦਿਨਾਂ ਦੇ ਅੰਦਰ ਅੰਦਰ ਬਾਬੇ ਗੁਰਪ੍ਰੀਤ ਨੂੰ ਅਰੈਸਟ ਨਹੀਂ ਕਰਦੇ ਤੇ ਸਾਡੇ ਪੂਰੇ ਮਸੀਹ ਸਮਾਜ ਵੱਲੋਂ ਜਿਹੜਾ ਉਹ ਵੱਡਾ ਸੰਘਰਸ਼ ਜਿਹੜਾ ਮਿੱਥਿਆ ਜਾਵੇ।
ਆ ਭਾਜੀ ਦੀ।